ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਕੀ ਇਸ ਗੱਲ ਦਾ ਪਤਾ ਨਹੀਂ ਕਿ ਮੇਰੇ ਮੰਤਰੀ ਅਤੇ ਮੇਰੇ ਵਿਧਾਇਕ ਕੀ ਗੁੱਲ ਖਿਲਾ ਰਹੇ ਨੇ? ਮੇਰੇ ਵਿਧਾਇਕਾਂ ਅਤੇ ਮੰਤਰੀਆਂ ਦਾ ਪਿੰਡਾਂ ਦੇ ਵਿੱਚੋਂ ਵਿਰੋਧ ਹੋ ਰਿਹਾ ਹੈ। ਵਿਰੋਧ ਕਰਨ ਵਾਲੇ ਕੋਈ 10, 20, 15 ਲੋਕ ਨਹੀਂ, ਹਜ਼ਾਰਾਂ ਲੋਕ ਜਿਹੜੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਵੀ ਵਿਰੋਧ ਕਰ ਰਹੇ ਨੇ। ਦੂਸਰੇ ਪਾਸੇ ਕੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਇਸ ਗੱਲ ਦਾ ਪਤਾ ਨਹੀਂ ਕਿ ਕੁਲਤਾਰ ਸਿੰਘ ਸੰਧਵਾਂ ਵੱਲੋਂ ਕੀ ਕੀਤਾ ਗਿਆ ਹੈ? ਪਹਿਲਾਂ ਕੁਲਤਾਰ ਸਿੰਘ ਸੰਧਵਾਂ ਵੱਲੋਂ ਅਤੇ ਹਰਜੋਤ ਸਿੰਘ ਬੈਂਸ ਵੱਲੋਂ ਰੱਜ ਕੇ ਭੰਡਿਆ ਗਿਆ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਜਦੋਂ ਵਿਧਾਨ ਸਭਾ ਦੇ ਵਿੱਚ ਕਾਂਗਰਸ ਨੇ ਮੁਲਾਜ਼ਮ ਭਰਤੀ ਕੀਤੇ ਸੀ। ਮੁਲਾਜ਼ਮ ਭਰਤੀ ਕੀਤੇ ਗਏ। ਕੁਲਤਾਰ ਸਿੰਘ ਸੰਧਵਾਂ ਅਤੇ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਧਾਂਦਲੀ ਹੋਈ ਹੈ, ਪੈਸਾ ਲੈ ਕੇ ਭਰਤੀ ਕਰਾਏ ਗਏ ਨੇ, ਸਾਡੀ ਸਰਕਾਰ ਆਉਣ ਦਿਓ, ਅਸੀਂ ਵੱਟ ਕੱਢ ਦਿਆਂਗੇ, CBI ਤੋਂ ਇਹਨਾਂ ਦੀ ਜਾਂਚ ਹੋਵੇਗੀ, ਜਿਹੜੇ ਇਹਦੇ ਵਿੱਚ MLA, ਮੰਤਰੀ ਤੇ ਸਪੀਕਰ ਕਾਂਗਰਸ ਪਾਰਟੀ ਦੇ ਇਨਵੋਲਵ ਨੇ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਗੇ। ਉਹ ਨਾ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਗਏ, ਨਾ CBI ਵੱਲੋਂ ਜਾਂਚ ਹੋਈ ਤੇ ਉਹ ਸਾਰਾ ਮਾਮਲਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਕੁਲਤਾਰ ਸਿੰਘ ਸੰਧਵਾਂ ਅਤੇ ਹਰਜੋਤ ਸਿੰਘ ਬੈਂਸ ਵੱਲੋਂ। ਤੇ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਨਹੀਂ ਹੈ ਕਿ ਵਿਧਾਨ ਸਭਾ ਦੇ ਵਿੱਚ ਕੀ ਹੋਇਆ ਹੈ। ਵਿਧਾਨ ਸਭਾ ਦੇ ਵਿੱਚ ਜਿਹੜੇ ਮੁਲਾਜ਼ਮ ਹੁਣ ਭਰਤੀ ਕੀਤੇ ਗਏ ਨੇ 70 ਤੋਂ ਪਲੱਸ ਜਾਂ 70 ਦੇ ਅੰਦਰ ਬਾਹਰ, ਉਸ ਜਿਸ ਦੇ ਵਿੱਚੋਂ ਜ਼ਿਆਦਾ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਦੇ ਨੇ, ਤੇ ਉਹਨਾਂ ਬਾਰੇ ਕੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਨਹੀਂ ਕਿ ਭਗਵੰਤ ਮਾਨ ਅੱਖਾਂ ਮੀਚ ਲੈਂਦੇ ਨੇ ਜਦੋਂ ਇਸ ਤਰ੍ਹਾਂ ਦੇ ਕਾਰਨਾਮੇ ਕਰਦੇ ਨੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ? ਕੁਲਤਾਰ ਸਿੰਘ ਸੰਧਵਾਂ ਦਾ ਵੀ ਵਿਰੋਧ ਹੋ ਰਿਹਾ ਹੈ। ਇੱਕ ਪਾਸੇ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਲਈ ਮਰਾਂਗੇ, ਕਿਸਾਨਾਂ ਦੇ ਲਈ ਜੀਵਾਂਗੇ, ਲੇਕਿਨ ਕਿਸਾਨ ਹੁਣ ਮਤਲਬੀ ਹੋ ਗਿਆ, ਕਿਸਾਨ ਹੁਣ ਆਪਣੇ ਬਿਜ਼ਨਸ ਚਲਾਉਂਦੇ ਨੇ। ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਇਹ ਕਲੈਰੀਫਾਈ ਕਰ ਦੇਣਾ ਚਾਹੀਦਾ ਹੈ। ਤੁਹਾਡੀ ਪਾਰਟੀ ਵੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਤੇ ਦੂਸਰੇ ਪਾਸੇ ਤੁਸੀਂ ਆਪਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਬਚਾ ਰਹੇ ਹੋ। ਇੱਕ ਵਾਰ ਵੀ ਕਿਸੇ ਮੰਤਰੀ ਜਾਂ ਵਿਧਾਇਕ ਨੂੰ ਬਰਖਾਸਤ ਕੀਤਾ ਹੈ? ਕੋਈ ਉਸ ਤੇ ਐਕਸ਼ਨ ਲਿਆ ਹੈ? ਨਹੀਂ ਭਾਈ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵਾਲੇ, ਭਾਰਤੀ ਜਨਤਾ ਪਾਰਟੀ ਵਾਲੇ, ਕਾਂਗਰਸ ਪਾਰਟੀ ਵਾਲੇ ਕਰਦੇ ਆਏ, ਸੇਮ ਲੀਹ ਤੇ ਤੁਸੀਂ ਚੱਲ ਪਏ ਹੋ। ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਭਰਤੀ ਕੀਤੀ ਗਈ ਵਿਧਾਨ ਸਭਾ ਦੇ ਵਿੱਚ 70 ਲੜਕੇ ਲੜਕੀਆਂ ਮੁਲਾਜ਼ਮ ਰੱਖੇ ਗਏ। ਜ਼ਿਆਦਾਤਰ ਲੜਕੇ ਅਤੇ ਲੜਕੀਆਂ ਜਿਹੜੇ ਨੇ ਉਹ ਬਿਲੋਂਗ ਕਰਦੇ ਨੇ ਕੁਲਤਾਰ ਸਿੰਘ ਸੰਧਵਾਂ ਦੇ ਹਲਕਿਆਂ ਦੇ ਵਿੱਚੋਂ ਜਾਂ ਹਲਕੇ ਦੇ ਵਿੱਚੋਂ। ਭਾਈ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਇੰਟੈਲੀਜੈਂਟ ਲੋਕ ਨੇ। ਕੀ ਇਹ ਮਿਲੀ ਭੁਗਤ ਨਹੀਂ? ਨਾ ਤਾਂ ਇਹਨਾਂ ਨੇ ਜਿਹੜੀ ਭਰਤੀ ਵਿਧਾਨ ਸਭਾ ਦੇ ਵਿੱਚ ਲੜਕੇ ਲੜਕੀਆਂ ਦੀ ਕੀਤੀ ਸੀ ਕਾਂਗਰਸ ਪਾਰਟੀ ਨੇ, ਨਾ ਤਾਂ ਇਹਨਾਂ ਨੇ ਉਹਦੀ ਜਾਂਚ ਕਰਾਈ, ਨਾ ਕਿਸੇ ਸੀਬੀਆਈ ਨੂੰ ਉਹਨਾਂ ਦੀ ਸ਼ਿਕਾਇਤ ਕੀਤੀ, ਲੇਕਿਨ ਆਪਣਾ ਹੀ ਇੱਕ ਨਵਾਂ ਜਿਹੜਾ ਹੈ ਸੰਕਲਪ ਕਰਕੇ ਤੇ ਭਰਤੀ ਨੂੰ ਨੇਪਰੇ ਚਾੜ੍ਹ ਦਿੱਤਾ। ਉਹ ਭਰਤੀ ਜਿਹੜੀ ਠੇਕੇ ਤੇ ਕੀਤੀ ਗਈ ਹੈ 70 ਮੁਲਾਜ਼ਮਾਂ ਦੀ, ਲੇਕਿਨ ਉਹਨਾਂ ਨੂੰ ਆਈਡੀਆਂ ਪੱਕੇ ਦੀਆਂ ਮਿਲੀਆਂ ਹੋਈਆਂ ਨੇ। ਮੁਲਾਜ਼ਮ ਹੋਣ ਕੰਟਰੈਕਟ ਬੇਸ ਤੇ, ਮੁਲਾਜ਼ਮ ਹੋਣ ਠੇਕੇ ਬੇਸ ਤੇ, ਲੇਕਿਨ ਉਹਨਾਂ ਨੂੰ ਜਿਹੜੇ ਆਈਡੀ ਕਾਰਡ ਦਿੱਤੇ ਗਏ ਨੇ ਉਹ ਪੱਕੇ ਮੁਲਾਜ਼ਮਾਂ ਵਾਲੇ ਦਿੱਤੇ ਗਏ ਨੇ। ਤੇ ਕੀ ਕੁਲਤਾਰ ਸਿੰਘ ਸੰਧਵਾਂ ਜਾਂ ਸੂਬੇ ਦੇ ਮੁੱਖ ਮੰਤਰੀ Bhagwant mann ਹੁਣ ਧੱਜੀਆਂ ਨਹੀਂ ਉਡਾ ਰਹੇ ਕਾਨੂੰਨ ਦੀਆਂ? ਇੱਕ ਪਾਸੇ ਤਾਂ ਤੁਸੀਂ ਰੌਲਾ ਪਾਉਂਦੇ ਹੋ ਕਿ ਤੀਜੀ ਵਾਰ ਜਾਂ ਦੂਜੀ ਵਾਰ ਸਰਕਾਰ ਆ ਗਈ ਭਾਰਤੀ ਜਨਤਾ ਪਾਰਟੀ ਦੀ, ਕਾਨੂੰਨ ਵੀ ਖਤਮ ਹੋ ਜਾਵੇਗਾ ਤੇ ਲੋਕਤੰਤਰ ਵੀ ਖਤਮ ਹੋ ਜਾਵੇਗਾ। ਭਾਈ ਤੁਸੀਂ ਲੋਕਤੰਤਰ ਦੇ ਨਾਲ ਨਾਲ ਕਾਨੂੰਨ ਦੀਆਂ ਧੱਜੀਆਂ ਤੁਹਾਡੇ ਵਿਧਾਇਕ ਅਤੇ ਮੰਤਰੀ, ਖਾਸ ਕਰਕੇ ਕੁਲਤਾਰ ਸਿੰਘ ਸੰਧਵਾਂ ਉਡਾ ਰਹੇ ਨੇ। 70 ਭਰਤੀ ਕੀਤੇ ਗਏ, ਜਿਸ ਦੇ ਵਿੱਚੋਂ 30 ਤੋਂ 35 ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਦੇ ਵਿੱਚ ਨੇ। ਕੱਲ੍ਹ ਇੱਕ ਲੋਕਨਾਥ ਚੈਨਲ ਦੇ ਟੀਵੀ ਨੇ ਇਸ ਦੀ ਖਬਰ ਨਸ਼ਰ ਕੀਤੀ ਸੀ। ਕੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਪਤਾ ਨਹੀਂ ਹੈ ਕਿ ਕੁਲਤਾਰ ਸਿੰਘ ਸੰਧਵਾਂ ਤੇ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ? ਜੇਕਰ ਕੁਲਤਾਰ ਸਿੰਘ ਸੰਧਵਾਂ ਸਹੀ ਨੇ, ਸੂਬੇ ਦੇ ਮੁੱਖ ਮੰਤਰੀ ਸਹੀ ਨੇ, ਤੇ ਉਹਨਾਂ ਨੇ ਉਹ ਇਸ ਗੱਲ ਦਾ ਸਪਸ਼ਟੀਕਰਨ ਦੇਣ, ਭਈ ਜਿਹੜੇ ਸਾਡੇ ਉੱਪਰ ਇਲਜ਼ਾਮ ਲਗਾ ਰਹੇ ਨੇ ਉਹ ਬਿਲਕੁਲ ਗਲਤ ਨੇ। ਅਸੀਂ 70 ਭਰਤੀ ਜ਼ਰੂਰ ਕੀਤੇ ਆ, ਲੇਕਿਨ ਉਹ ਮੇਰੇ ਹਲਕੇ, ਕੁਲਤਾਰ ਸਿੰਘ ਸੰਧਵਾਂ ਕਹਵੇ ਨਹੀਂ, ਉਹ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚੋਂ ਨੇ। ਤੇ ਦੂਸਰੇ ਪਾਸੇ ਉਹਨਾਂ ਨੂੰ ਕੰਟਰੈਕਟ ਬੇਸ ਤੇ ਭਰਤੀ ਕੀਤਾ ਗਿਆ ਹੈ ਤੇ ਉਹਨਾਂ ਨੂੰ ਪੱਕੇ ਮੁਲਾਜ਼ਮਾਂ ਦੇ ਆਈਡੀ ਕਾਰਡ ਕਿਸ ਤਰ੍ਹਾਂ ਮੁਹੱਈਆ ਕਰਵਾ ਦਿੱਤੇ? ਇਸ ਉੱਤੇ ਕੁਲਤਾਰ ਸਿੰਘ ਸੰਧਵਾਂ ਜਾਂ ਸੂਬੇ ਦੇ ਮੁੱਖ ਮੰਤਰੀ Bhagwant mann ਕਿਉਂ ਨਹੀਂ ਬੋਲਦੇ? ਕੌਣ ਲਵੇਗਾ ਐਕਸ਼ਨ? ਸੂਬੇ ਦਾ ਮੁੱਖ ਮੰਤਰੀ Bhagwant mann ਜਾਂ ਆਮ ਆਦਮੀ ਪਾਰਟੀ ਦਾ ਕ੍ਰਿਮੀਨਲ? ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।